ਸਟੋਰਾਂ ਤੇ ਰੇਡ ਕੀਤੀ ਗਈ ਹੈ, ਕੀ ਹੈ ਪੂਰਾ ਮਾਮਲਾ?
ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੰਜਾਬ ਸਰਕਾਰ ਦਾ ਪਾਇਲਟ ਪ੍ਰੋਜੈਕਟ ਯੁੱਧ ਨਸ਼ਿਆਂ ਵਿਰੁੱਧ ਦੇ ਸੰਦਰਭ ਵਿੱਚ ਪੰਜਾਬ ਪੁਲਿਸ ਵਚਨਬੱਧ ਆ ਨਸ਼ਾ ਮੁਕਤ ਪੰਜਾਬ ਦੇਣ ਲਈ। ਪੰਜਾਬ ਸਰਕਾਰ ਦਾ ਵੀ ਪਾਇਲਟ ਪ੍ਰੋਜੈਕਟ ਹੈ, ਉਸ ਦੇ ਤਹਿਤ ਹੀ ਅੱਜ ਮਾਨਯੋਗ ਐਸਐਸਪੀ ਸਾਹਿਬ ਫਰੀਦਕੋਟ ਸ਼੍ਰੀਮਤੀ ਪ੍ਰਗਿਆ ਜੈਨ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਡਿਸਟ੍ਰਿਕਟ ਫਰੀਦਕੋਟ ਨੇ ਟੀਮ ਨੇ ਲਗਭਗ ਸਾਡੀਆਂ 6 ਟੀਮਾਂ ਸੀਗੀਆਂ ਔਰ ਉਹਦੇ ਵਿੱਚ ਟੋਟਲ ਸਾਡੇ 60 ਮੁਲਾਜ਼ਮ ਸੀ। ਵੱਖ-ਵੱਖ ਟੀਮਾਂ ਬਣਾ ਕੇ ਤਿੰਨ ਮੈਡੀਕਲ ਸਟੋਰਸ, ਜਿੱਥੋਂ ਸਾਨੂੰ ਇਤਲਾਹ ਮਿਲ ਰਹੀ ਹੈ ਕਿ ਇਹ ਕੋਈ ਵਿਦਆਊਟ ਪ੍ਰਸਕ੍ਰਿਪਸ਼ਨ ਕੋਈ ਨਸ਼ੇ ਦੀਆਂ ਗੋਲੀਆਂ ਦੇ ਰਹੇ ਆ, ਅਸੀਂ ਡਰੱਗ ਇੰਸਪੈਕਟਰ ਸਾਡੇ ਮਿਸਟਰ ਸ਼ੇਰਗਿੱਲ ਹੈਗੇ, ਉਹਨਾਂ ਨੂੰ ਨਾਲ ਲੈ ਕੇ ਰੇਡ ਕੀਤਾ ਔਰ ਇਹਦੇ ਵਿੱਚ ਗੋਇਲ ਮੈਡੀਕੋਜ਼ ਹੈਗਾ, ਇੱਥੋਂ ਸਾਨੂੰ ਲਗਭਗ 6031 ਟੈਬਲੇਟਸ, 1270 ਕੈਪਸੂਲ ਜਿਹੜੇ ਇਹ ਸੀਜ਼ ਕੀਤੇ ਆ ਔਰ ਇਹਨਾਂ ਨੂੰ ਬਕਾਇਦਾ ਪੋਜੈਸ਼ਨ 'ਚ ਲੈ ਲਿਆ ਗਿਆ ਹੈ ਡਰੱਗ ਇੰਸਪੈਕਟਰ ਦੀ ਟੀਮ ਵੱਲੋਂ। ਔਰ ਇਹਦੇ ਨਾਲ ਇੱਕ ਨਿਊ ਦਿਨੇਸ਼ ਹੈ, ਇਹਨਾਂ ਤੋਂ ਸਾਨੂੰ ਇਹਨਾਂ ਦੇ ਵੀ ਸਰਚ ਕੀਤੀ ਹੈ ਔਰ ਗੁਰੂ ਕਿਰਪਾ ਮੈਡੀਕਲ ਸਟੋਰ ਜੈਤੋ, ਇਹਨਾਂ ਦੇ ਵੀ ਸਰਚ ਕੀਤੀ ਹੈ। ਤੋਂ ਕੁੱਲ ਜਿਹੜਾ ਇਹ ਗੋਇਲ ਮੈਡੀਕਲ ਹੈ, ਇਹਨਾਂ ਤੋਂ ਸਾਨੂੰ ਇਤਰਾਜ਼ਯੋਗ ਗੋਲੀਆਂ ਜਿਹੜੀਆਂ ਇਹਨਾਂ ਨੇ ਵਿਦਆਊਟ ਮੇਨਟੇਨ ਦਾ ਰਿਕਾਰਡਸ ਉਹ ਰੱਖੀਆਂ ਸੀ, ਤਾਂ ਉਹ ਅਸੀਂ ਪੋਜੈਸ਼ਨ 'ਚ ਲੈ ਕੇ ਅਗਲੇਰੀ ਕਾਰਵਾਈ ਲਈ ਡਰੱਗ ਇੰਸਪੈਕਟਰ ਸਾਹਿਬ ਦੇ ਹਵਾਲੇ ਕੀਤੀਆਂ। ਉਹਨਾਂ ਨੇ ਇਹਨੂੰ ਪਾਰਸਲ ਬਣਾ ਕੇ ਤੋਂ ਅਗਰ ਦਾ ਡਰੱਗਸ ਐਂਡ ਕਾਸਮੈਟਿਕ ਐਕਟ ਦੇ ਤਹਿਤ ਇਹਨਾਂ ਨੇ ਕਾਰਵਾਈ ਕਰਦੇ ਉਹਨਾਂ ਨੂੰ ਫਰੀਜ਼ ਕਰ ਲਿਆ। ਫਰਦਰ ਕਾਰਵਾਈ ਜੋ ਇਹਨਾਂ ਵੱਲੋਂ ਕੀਤੀ ਜਾਊਗੀ, ਉਹ ਇਹਨਾਂ ਨੂੰ ਨੋਟਿਸ ਦੇ ਦੇ ਗਏ ਆ, ਤੋ ਇਹਨਾਂ ਕੋਸ਼ਿਸ਼ ਕਰਾਂਗੇ ਇਹਨਾਂ ਦੇ ਲਾਇਸੈਂਸ ਜਿਹੜੇ ਆ ਉਹ ਕੈਂਸਲ ਕਰਾਏ ਜਾਣ।
ਜੀ ਸਰ। ਸਰ, ਇਹ ਜਿਹੜੀ ਮੁਹਿੰਮ ਹੈ ਕੀ ਲਗਾਤਾਰ ਇਸੇ ਤਰ੍ਹਾਂ ਜਾਰੀ ਰਹੇਗੀ ਜਾਂ ਕੀ ਹੈ?
ਹਾਂ, ਡੈਫੀਨੇਟਲੀ ਇਹ ਪੁਲਿਸ, ਸਾਡੇ ਮਾਨਯੋਗ ਐਸਐਸਪੀ ਸਾਹਿਬ ਇਸ ਸੰਬੰਧੀ ਬੜਾ ਹੀ ਪਾਰਟੀਕੂਲਰ ਆ ਵੀ ਕਿਤੇ ਵੀ ਕੋਈ ਇੱਦਾਂ ਦੀ ਵਿਦਆਊਟ ਪ੍ਰਿਸਕ੍ਰਿਪਸ਼ਨ ਵੀ ਨਾ ਕੋਈ ਟੈਬਲੇਟ ਮਿਲੇ ਔਰ ਕਿਉਂਕਿ ਕੁਛ ਇੱਦਾਂ ਦੇ ਇਹਦੇ ਵਿੱਚ ਸਾਲਟ ਹੈਗੇ ਆ ਜਿਹੜੇ ਕਿ ਤੁਸੀਂ ਉਹਦੀ ਪਰਸੈਂਟੇਜ ਤੋਂ ਵੱਧ ਲੈਂਦੇ ਹੋ ਤਾਂ ਉਹ ਨਸ਼ੇ ਦੇ ਤੌਰ 'ਤੇ ਵੀ ਯੂਜ਼ ਕੀਤੇ ਜਾ ਸਕਦੇ ਆ। ਤੋ ਇਸ ਤਰ੍ਹਾਂ ਅਸੀਂ ਲਗਾਤਾਰ ਹੀ ਇਹ ਕੰਮ ਆਪਰੇਸ਼ਨ ਕਰਦੇ ਰਵਾਂਗੇ।
ਠੀਕ ਹੈ ਸਰ, thank you.
Sir, ਕੋਈ ਹੋਰ ਵੀ ਮੈਡੀਕਲ ਸ਼ਾਪਸ ਦੇ ਉੱਤੇ ਕੁਝ ਮਿਲਿਆ ਜੀ? ਕਿਸੇ ਹੋਰ ਮੈਡੀਕਲ ਸ਼ਾਪ ਦੇ ਉੱਤੇ?
ਨਹੀਂ, ਗੋਇਲ ਮੈਡੀਕੋਸ ਤੋਂ ਹੀ ਮਿਲਿਆ ਜੀ, ਜਿਨ੍ਹਾਂ ਦੀ ਅਸੀਂ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ।
ਹੋਰ ਕਿਸੇ ਮੈਡੀਕਲ ਤੋਂ ਕੁਝ ਨਹੀਂ ਮਿਲਿਆ ਹੈ ਜੀ?
ਨਹੀਂ ਜੀ।
ਸਰ, ਇਹਨਾਂ ਦੇ ਪਹਿਲਾਂ ਵੀ ਮੁਕੱਦਮੇ ਹੈਗੇ ਜੀ?
ਜਿਹੜੇ ਮੈਡੀਕਲ ਸਟੋਰ ਤੇ ਮਿਲਿਆ ਜੀ?
ਹਾਂਜੀ।
ਜਿਹੜੇ ਮੈਡੀਕਲ ਸਟੋਰ ਤੇ ਮਿਲਿਆ, ਇਹਨਾਂ ਤੇ ਪਹਿਲਾਂ ਵੀ ਕੋਈ ਮੁਕੱਦਮਾ ਹੈ?
ਹਾਂ, ਇਹਦਾ ਮੈਨੂੰ ਪਤਾ ਲੱਗਿਆ ਜੀ, ਇਹਨਾਂ ਦੇ ਪਹਿਲੇ ਵੀ ਕੋਈ ਡਰੱਗਸ ਦੇ ਪਰਚੇ ਦਰਜ ਹੋਏ ਆ, ਉਹ ਵੀ ਵੈਰੀਫਾਈ ਕਰਾਂਗੇ ਡਿਊਰਿੰਗ ਇਹਦੀ ਪੜਤਾਲ ਦੇ।
ਇਹਨਾਂ ਦੀ ਸਰ ਕੋਈ ਅਰੈਸਟ ਵਗੈਰਾ ਵੀ ਪਾਈ ਗਈ ਹੈ ਜਾਂ ਕਿਸੇ?
ਨਹੀਂ, ਇਹਦੇ ਵਿੱਚ ਉਹਨਾਂ ਨੂੰ ਜੋ Drugs and Cosmetic Act ਦੇ ਤਹਿਤ ਇਹਨਾਂ ਨੂੰ ਨੋਟਿਸ ਦਿੱਤਾ ਗਿਆ, ਤੋ ਇਹਦੇ ਵਿੱਚ ਇਹਨਾਂ ਦੇ ਜਿਹੜੇ ਇਹਨਾਂ ਦਾ ਉੱਥੇ ਇਹਨਾਂ ਨੂੰ ਬੁਲਾਉਣਗੇ ਔਰ ਇਹ ਆਪਣਾ ਰਿਕਾਰਡ ਪੇਸ਼ ਕਰਨਗੇ ਵੀ ਇਹ ਕਿੰਨੀ ਕਪੈਸਿਟੀ 'ਚ ਗੋਲੀਆਂ ਰੱਖ ਸਕਦੇ ਆ ਔਰ ਇਹਨਾਂ ਨੇ ਰਿਕਾਰਡ ਕਿਉਂ ਨਹੀਂ ਮੇਨਟੇਨ ਕੀਤਾ, ਉਹਦਾ ਆਪਣਾ ਜਵਾਬ ਬਣਾ ਕੇ ਦੇਣਗੇ।
ਬਾਕੀ ਮੈਡੀਕਲ ਸਟੋਰਾਂ ਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ?
ਵਿਦਆਊਟ ਪ੍ਰਸਕ੍ਰਿਪਸ਼ਨ ਬਿਲਕੁਲ ਕਿਸੇ ਨੂੰ ਗਲਤ ਗੋਲੀਆਂ ਨਾ ਦੇਣ ਔਰ ਰੰਗਲਾ ਪੰਜਾਬ ਬਣਾਉਣ 'ਚ ਸਾਰਿਆਂ ਦੀ ਡਿਊਟੀ ਹੈ, ਸਾਰੇ ਸਹਿਯੋਗ ਕਰਨ।
ਜੇ ਕੋਈ ਵੇਚਦਾ ਪਾਇਆ ਜਾਂਦਾ ਜੀ?
ਉਹਦੇ ਖਿਲਾਫ ਜੋ ਕਾਨੂੰਨ ਦੀਆਂ ਧਾਰਾਵਾਂ, ਉਹਦੇ ਤਹਿਤ ਸਖਤ ਕਾਰਵਾਈ ਕੀਤੀ ਜਾਏਗੀ।